Aradhya ਪੜ੍ਹੇ ਲਿਖੇ ਨੌਕਰੀ ਪੇਸ਼ਾ ਮਾਪਿਆਂ ਦੀ ਇਕਲੌਤੀ ਸੰਤਾਨ ਸੀ। ਸਕੂਲ ਦੀ ਪੜ੍ਹਾਈ ਸਮੇਂ Aradhya ਹਮੇਸ਼ਾ ਅਵਲ ਦਰਜਾ ਪ੍ਰਾਪਤ ਕਰਦੀ ਰਹੀ। ਉਹਦੇ ਮਾਪਿਆਂ ਨੇ ਉਹਨੂੰ ਪੁੱਤਰਾਂ ਵਾਂਗ ਹੀ ਪਾਲਿਆ ਤੇ ਪੜ੍ਹਾਇਆ। ਉਹਨੂੰ ਹਰ ਚੀਜ਼ ਦੀ ਆਜ਼ਾਦੀ ਸੀ, ਚਾਹੇ ਗੱਲ ਪਹਿਰਾਵੇ ਦੀ ਹੋਵੇ ਤੇ ਚਾਹੇ ਪੜ੍ਹਾਈ ਦੀ। ਸਕੂਲ ਦੀ ਪੜ੍ਹਾਈ ਮੁਕੰਮਲ ਹੋਣ ਤੋਂ ਬਾਅਦ Aradhya ਦਾ ਦਾਖਲਾ ਸ਼ਹਿਰ ਦੇ ਮਸ਼ਹੂਰ ਕੋ ਐਡ ਕਾਲਜ ਵਿੱਚ ਹੋ ਗਿਆ, ਜਿੱਥੇ ਮੈਰਿਟ ਦੇ ਆਧਾਰ ਤੇ ਦਾਖਲਾ ਮਿਲਦਾ ਸੀ। ਕਾਲਜ ਵਿੱਚ ਕਈ ਵਿਦਿਆਰਥੀ ਵਿਹਲੇ ਪੀਰੀਅਡ ਦੌਰਾਨ ਆਪਣੀਆਂ ਕਿਤਾਬਾਂ ਲੈ ਕੇ ਲਾਇਬ੍ਰੇਰੀ ਚਲੇ ਜਾਂਦੇ ਤੇ ਕਈ ਕੰਟੀਨ ਵਿੱਚ ਬੈਠ ਕੇ ਗੱਪਾਂ ਮਾਰਦੇ ਰਹਿੰਦੇ। ਮੌਸਮ ਬੜਾ ਹੀ ਸੁਹਾਵਣਾ ਸੀ। Aradhya ਤੇ ਉਹਦੀਆਂ ਸਹੇਲੀਆਂ ਦਰਖਤ ਹੇਠਾਂ ਇੱਕ ਬੈਂਚ ਤੇ ਬੈਠੀਆਂ ਮੌਸਮ ਦਾ ਆਨੰਦ ਲੈ ਰਹੀਆਂ ਸਨ। ਆਪਣੀਆਂ ਸਹੇਲੀਆਂ ਨੂੰ ਫਖਰ ਨਾਲ ਆਪੋ ਆਪਣੇ ਦੋਸਤਾਂ ਬਾਰੇ ਗੱਲਾਂ ਕਰਦਿਆਂ ਦੇਖ ਕੇ Aradhya ਮਨ ਹੀ ਮਨ ਵਿੱਚ ਸੋਚਦੀ, ਇਹ ਕਾਲਜ ਪੜ੍ਹਨ ਆਉਂਦੀਆਂ ਨੇ ਕਿ ਲੜਕੀਆਂ ਨਾਲ ਗੱਪਾਂ ਮਾਰਨ? ਉਹਦੀ ਸਹੇਲੀ ਮੀਨਾਕਸ਼ੀ ਨੇ ਕਿਹਾ, Aradhya, ਤੂੰ ਵੀ ਸਾਡੀ ਪਾਰਟੀ ਵਿੱਚ ਸ਼ਾਮਲ ਹੋ ਜਾ। ਮੈਂ ਤਾਂ ਤੁਹਾਡੇ ਨਾਲ ਹੀ ਆਂ। ਮਤਲਬ ਸਾਡੇ ਸਭ ਦੇ ਬੁਆਏਫਰੈਂਡ ਨੇ, ਤੂੰ ਵੀ ਕਿਸੇ ਨਾਲ ਦੋਸਤੀ ਕਰ ਲੈ, ਬੜਾ ਮਜ਼ਾ ਆਏਗਾ। ਆਪਾਂ ਇਕੱਠੇ ਮੂਵੀ ਦੇਖਣ ਜਾਇਆ ਕਰਾਂਗੇ, ਇਕੱਠੇ ਪਾਰਟੀਆਂ ਕਰਾਂਗੇ। ਮੀਨਾਕਸ਼ੀ, ਮੈਂ ਤਾਂ ਪੀ ਸੀ ਐਸ ਦੀ ਤਿਆਰੀ ਕਰਨੀ ਹੈ, ਘੁੰਮਣ ਫਿਰਨ ਦਾ ਸਮਾਂ ਕਿੱਥੇ ਹੈ? ਤਿਆਰੀ ਹੋ ਜਾਵੇ ਇੰਨਾ ਥੋੜ੍ਹਾ ਹੈ, ਤੁਸੀਂ ਕਰੋ ਮੌਜਾਂ। ਹੋ ਬਈ, ਪੜ੍ਹਨ ਤੋਂ ਤੈਨੂੰ ਕੌਣ ਰੋਕਦਾ ਹੈ, ਪਰ ਕਿਤਾਬੀ ਕੀੜਾ ਨਾ ਬਣ। ਇਹ ਕਾਲਜ ਦੀ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ। Aradhya ਤੇ ਉਹਦੀਆਂ ਸਹੇਲੀਆਂ ਸਕੂਟਰ ਸਟੈਂਡ ਤੋਂ ਆਪੋ ਆਪਣੇ ਐਕਟਿਵਾ ਕੱਢ ਰਹੀਆਂ ਸਨ ਤਾਂ ਅਚਾਨਕ ਹੀ ਸੌਰਵ ਨੇ ਆਪਣਾ ਬੁਲਟ ਮੋਟਰਸਾਈਕਲ ਅੱਗੇ ਕਰਦਿਆਂ ਜੇਬ ਵਿੱਚੋਂ ਕੁਝ ਕੱਢਦਿਆਂ ਕਿਹਾ, Aradhya, ਜ਼ਰਾ ਇਹਦਾ ਸਵਾਦ ਤਾਂ ਦੇਖ, ਕਿੰਨੀ ਗਜਬ ਦੀ ਚੀਜ਼ ਹੈ। Aradhya ਵੱਲੋਂ ਨਾ ਨੁੱਕਰ ਕਰਨ ਤੇ ਸੌਰਵ ਤੇ ਮੀਨਾਕਸ਼ੀ ਨੇ ਇਕੱਠਿਆਂ ਹੀ ਕਿਹਾ, ਪਲੀਜ਼ ਥੋੜ੍ਹਾ ਜਿਹਾ ਟੇਸਟ ਤਾਂ ਕਰ, ਮੈਂ ਥੋੜ੍ਹਾ ਜਲਦੀ ਵਿੱਚ ਹਾਂ। ਕਹਿੰਦਿਆਂ ਹੋਇਆਂ Aradhya ਨੇ ਆਪਣਾ ਐਕਟਿਵਾ ਲਿਆ ਤੇ ਘਰ ਨੂੰ ਚਲੀ ਗਈ। Aradhya ਘਰ ਪਹੁੰਚੀ ਤਾਂ ਆਪਣੇ ਘਰ ਆਈ ਮਾਮਾ ਜੀ ਦੀ ਬੇਟੀ ਨੂੰ ਮਿਲ ਕੇ ਬੜੀ ਖੁਸ਼ ਹੋਈ।
ਮੰਮੀ ਨੇ ਜਲਦੀ ਘਰ ਆਉਣ ਲਈ ਕਿਹਾ ਸੀ, ਪਰ ਇਹ ਨਹੀਂ ਸੀ ਦੱਸਿਆ ਕਿ ਉਹਦੇ ਮਾਮਾ ਜੀ ਦੀ ਬੇਟੀ ਆਈ ਹੈ। ਕਈ ਸਾਲ ਵਿਦੇਸ਼ ਵਿੱਚ ਪੜ੍ਹਾਈ ਕਰਨ ਤੋਂ ਬਾਅਦ ਭੈਣ ਮਿਲੀ ਤਾਂ ਦੋਵੇਂ ਭੈਣਾਂ ਕਾਫੀ ਸਮਾਂ ਦੁੱਖ ਸੁੱਖ ਸਾਂਝੇ ਕਰਦੀਆਂ ਰਹੀਆਂ। ਰੁਚਿਕਾ ਨੇ ਜਦੋਂ ਅਰਾਧਿਆ ਨੂੰ ਕਿਹਾ ਕਿ ਤੂੰ ਵੀ ਗ੍ਰੈਜੂਏਸ਼ਨ ਤੋਂ ਬਾਅਦ ਸਾਡੇ ਕੋਲ ਵਿਦੇਸ਼ ਆ ਜਾਵੀਂ, ਤਾਂ ਉਹਨੇ ਕੋਈ ਦਿਲਚਸਪੀ ਨਾ ਦਿਖਾਈ, ਕਿਉਂਕਿ ਉਹਨੂੰ ਵਿਦੇਸ਼ ਜਾਣ ਦਾ ਬਿਲਕੁਲ ਸ਼ੌਂਕ ਨਹੀਂ ਸੀ। ਉਹਨੇ ਕਿਹਾ ਕਿ ਮੇਰੀ ਤਾਂ ਇੱਛਾ ਹੈ ਇੱਥੇ ਰਹਿ ਕੇ ਹੀ ਉੱਚੇ ਅਹੁਦੇ ਤੇ ਪਹੁੰਚਿਆ ਜਾਵੇ। ਅਚਾਨਕ ਅਰਾਧਿਆ ਦੇ ਮਨ ਵਿੱਚ ਉਹ ਗੱਲ ਘੁੰਮਣ ਲੱਗੀ ਕਿ ਇਹੋ ਜਿਹੀ ਕਿਹੜੀ ਖਾਸ ਚੀਜ਼ ਸੀ ਜਿਹਨੂੰ ਖਾਣ ਲਈ ਮੀਨਾਕਸ਼ੀ ਤੇ ਸੌਰਵ ਇੰਨਾ ਜ਼ੋਰ ਲਗਾ ਰਹੇ ਸੀ। ਅਗਲੇ ਦਿਨ ਐਤਵਾਰ ਸੀ, ਪਰ ਅਰਾਧਿਆ ਦਾ ਦਿਮਾਗ ਕਾਲਜ ਵਿੱਚ ਹੀ ਘੁੰਮਦਾ ਰਿਹਾ। ਜਦੋਂ ਕਾਲਜ ਗਈ ਤਾਂ ਰੁਚਿਕਾ ਤੇ ਸੌਰਵ ਕਾਲਜ ਦੇ ਗੇਟ ਤੇ ਹੀ ਮਿਲ ਪਏ ਤੇ ਕਹਿਣ ਲੱਗੇ, ਅਰਾਧਿਆ, ਅੱਜ ਘਰੇ ਜਾਣ ਦੀ ਜਲਦੀ ਤਾਂ ਨਹੀਂ? ਖਾਸ ਪਾਰਟੀ ਰੱਖੀ ਹੈ, ਤੂੰ ਵੀ ਜ਼ਰੂਰ ਆਵੀਂ। ਰੁਚਿਕਾ ਨੇ ਕਿਹਾ। ਖਾਸ ਪਾਰਟੀ ਕੌਣ ਦੇ ਰਿਹਾ ਤੇ ਕਿਹੜੀ ਖੁਸ਼ੀ ਵਿੱਚ? ਅਰਾਧਿਆ ਨੇ ਮੁਸਕਰਾ ਕੇ ਪੁੱਛਿਆ। ਹੋ ਬਈ, ਇਹ ਤਾਂ ਸਰਪ੍ਰਾਈਜ਼ ਹੈ, ਜੇ ਪਹਿਲਾਂ ਹੀ ਪਤਾ ਲੱਗ ਜੇ ਤਾਂ ਪਾਰਟੀ ਦਾ ਆਨੰਦ ਨਹੀਂ ਆਉਂਦਾ। ਫਿਰ ਮੀਨਾਕਸ਼ੀ ਦੇ ਜ਼ੋਰ ਪਾਉਣ ਤੇ ਅਰਾਧਿਆ ਵੀ ਉਹਨਾਂ ਦੇ ਨਾਲ ਕੈਫੇਟੇਰੀਆ ਚਲੀ ਗਈ। ਥੋੜੀ ਦੇਰ ਗੱਪਸ਼ਪ ਮਾਰਨ ਤੋਂ ਬਾਅਦ ਸਾਰੇ ਅਸਲ ਮੁੱਦੇ ਤੇ ਆ ਗਏ। ਪੁੜੀ ਖੋਲਦਿਆਂ ਮੀਨਾਕਸ਼ੀ ਨੇ ਕਿਹਾ, ਅਰਾਧਿਆ, ਅੱਜ ਤੈਨੂੰ ਐਸੀ ਚੀਜ਼ ਦਿਖਾਉਂਦੀ ਆਂ ਜਿਹੜੀ ਤੂੰ ਕਦੇ ਸੁਪਨੇ ਵਿੱਚ ਵੀ ਨਹੀਂ ਦੇਖੀ ਹੋਣੀ। ਅੱਛਾ, ਇਹੋ ਜਿਹੀ ਕਿਹੜੀ ਖਾਸ ਚੀਜ਼ ਹੈ? ਚੱਲ ਦਿਖਾ ਫਿਰ, ਹੈ ਕੀ? ਅਰਾਧਿਆ ਨੇ ਉਤਸੁਕਤਾ ਦਿਖਾਉਂਦਿਆਂ ਕਿਹਾ। ਮੀਨਾਕਸ਼ੀ ਨੇ ਕਾਗਜ਼ ਦੀਆਂ ਤਹਿਆਂ ਖੋਲ੍ਹਦਿਆਂ ਕਿਹਾ, ਜੇ ਤਾਂ ਤੈਨੂੰ ਮੇਰੇ ਤੇ ਵਿਸ਼ਵਾਸ ਹੈ ਤਾਂ ਖਾ ਕੇ ਦੇਖੀਂ, ਨਹੀਂ ਤਾਂ ਤੇਰੀ ਮਰਜ਼ੀ। ਪਰ ਤੈਨੂੰ ਇੱਕ ਗੱਲ ਦੱਸਾਂ, ਜਿਹਨੇ ਇਹਦਾ ਸਵਾਦ ਚੱਖਿਆ ਅਸ਼-ਅਸ਼ ਕਰ ਉੱਠਿਆ।
ਆਪਾਂ ਸ਼ਾਕਾਹਾਰੀ ਹਾਂ, ਇਸ ਗੱਲ ਦਾ ਧਿਆਨ ਰੱਖ ਕੇ ਟੇਸਟ ਕਰਵਾਉਣਾ, Aradhiya ਨੇ ਮਜ਼ਾਕੀਆ ਅੰਦਾਜ਼ ਵਿੱਚ ਕਿਹਾ। ਤੂੰ ਡਰ ਨਾ, ਇਹਦੇ ਵਿੱਚ ਮੁਰਗਾ ਨਹੀਂ ਹੈਗਾ। ਕਈ ਸ਼ਾਕਾਹਾਰੀ ਵੀ ਇਹਦਾ ਸਵਾਦ ਚੱਖਣ ਲਈ ਤਰਲੋ ਮੱਛੀ ਹੁੰਦੇ ਫਿਰਦੇ ਨੇ। Aradhiya ਸੋਚ ਰਹੀ ਸੀ, ਮੈਂ ਕਈ ਤਰ੍ਹਾਂ ਦੀਆਂ ਚੀਜ਼ਾਂ ਖਾਧੀਆਂ ਨੇ, ਪਰ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਮੈਂ ਅਜੇ ਤੱਕ ਨਹੀਂ ਖਾਧੀ? ਕਿਉਂ ਨਾ ਇੱਕ ਵਾਰ ਇਹਦਾ ਸਵਾਦ ਚੱਖਿਆ ਜਾਵੇ, ਇਹ ਹੈ ਕੀ? ਮੀਨਾਕਸ਼ੀ, ਲਿਆ ਕਰਾ ਟੇਸਟ ਆਪਣੀ ਸਪੈਸ਼ਲ ਚੀਜ਼। ਕਹਿੰਦਿਆਂ ਹੀ Aradhiya ਨੇ ਪੁੜੀ ਵਿੱਚੋਂ ਇੱਕ ਚੁੰਡੀ ਭਰ ਕੇ ਆਪਣੀ ਜ਼ਬਾਨ ਤੇ ਰੱਖ ਲਈ। Aradhiya ਹੁਣ ਰੋਜ਼ ਹੀ ਮੁਫਤ ਵਿੱਚ ਮਿਲਣ ਵਾਲੀ ਚੀਜ਼ ਲਈ ਮੀਨਾਕਸ਼ੀ ਦਾ ਇੰਤਜ਼ਾਰ ਕਰਦੀ ਰਹਿੰਦੀ ਕਿ ਕਦੋਂ ਉਹਦਾ ਪੀਰੀਅਡ ਫ੍ਰੀ ਹੋਵੇ ਤੇ ਉਹਨੂੰ ਮਿਲੇ। ਥੋੜ੍ਹੇ ਹੀ ਦਿਨਾਂ ਵਿੱਚ ਚੁੱਪਚਾਪ ਰਹਿਣ ਵਾਲੀ Aradhiya ਖਿੜੀ-ਖਿੜੀ ਨਜ਼ਰ ਆਉਣ ਲੱਗ ਪਈ ਸੀ। ਹੁਣ ਉਹਨੂੰ ਹਮੇਸ਼ਾ ਇੱਕ ਚੁੰਡੀ ਪਾਊਡਰ ਦੀ ਤਲਬ ਲੱਗੀ ਰਹਿੰਦੀ। ਜਦੋਂ ਉਹਨੂੰ ਪਾਊਡਰ ਨਾ ਮਿਲਦਾ ਤਾਂ ਉਹਦੀ ਹਾਲਤ ਖਰਾਬ ਹੋਣ ਲੱਗਦੀ, ਉਹਦਾ ਸਰੀਰ ਟੁੱਟਣ ਲੱਗਦਾ ਤੇ ਉਹ ਮੁਰਦਿਆਂ ਵਾਂਗ ਪਈ ਰਹਿੰਦੀ। ਉਹ ਹਰ ਹਾਲਤ ਵਿੱਚ ਪਾਊਡਰ ਹਾਸਲ ਕਰਨ ਦਾ ਉਪਰਾਲਾ ਕਰਦੀ ਰਹਿੰਦੀ ਸੀ। ਮੀਨਾਕਸ਼ੀ, ਅੱਜ ਮੈਨੂੰ ਕਿਸੇ ਵੀ ਹਾਲਤ ਵਿੱਚ ਸਪੈਸ਼ਲ ਚੀਜ਼ ਚਾਹੀਦੀ ਹੈ, ਨਹੀਂ ਤਾਂ ਮੇਰੀ ਜਾਨ ਨਿਕਲ ਜਾਵੇਗੀ। Aradhiya, ਹਰ ਚੀਜ਼ ਲਈ ਮੁੱਲ ਚੁਕਾਉਣਾ ਪੈਂਦਾ ਹੈ। ਪੈਸੇ ਦੇ, ਹੁਣੇ ਲੈ ਕੇ ਦੇ ਦਿੰਦੀ ਹਾਂ। ਪੈਸੇ ਕਿੰਨੇ ਚਾਹੀਦੇ ਨੇ? ਜਿੰਨਾ ਸਮਾਨ ਤੈਨੂੰ ਚਾਹੀਦਾ ਓਨੇ ਹੀ ਪੈਸੇ। ਪਰ ਮੇਰੇ ਕੋਲ ਤਾਂ ਸਿਰਫ ਪੰਜ ਸੌ ਰੁਪਏ ਨੇ। ਇਹ ਤਾਂ ਤੇਰੇ ਤੇ ਨਿਰਭਰ ਹੈ ਕਿ ਤੂੰ ਇਹਦੇ ਨਾਲ ਕਿੰਨਾ ਸਮਾਂ ਲੰਘਾਉਂਦੀ ਹੈ। Aradhiya ਨੇ ਇੱਕ ਦਿਨ ਔਖਾ ਸੌਖਾ ਲੰਘਾ ਲਿਆ। ਅਗਲੇ ਦਿਨ ਪੈਸੇ ਦੀ ਥੋੜ ਨੇ ਉਸ ਕੋਲੋਂ ਮੰਮੀ ਦੇ ਪਰਸ ਦੀ ਜਿੱਪ ਖੁਲਵਾ ਦਿੱਤੀ। ਹੁਣ ਉਹਨੂੰ ਜਦੋਂ ਵੀ ਲੋੜ ਪੈਂਦੀ, ਮੰਮੀ ਦਾ ਪਰਸ ਉਹਦੀਆਂ ਅੱਖਾਂ ਸਾਹਮਣੇ ਨੱਚਣ ਲੱਗ ਪੈਂਦਾ।
Aradhiya ਦੀ ਮੰਮੀ ਨੇ ਉੱਤੇ ਚੋਰੀ ਦਾ ਇਲਜ਼ਾਮ ਲਾਉਣ ਦੀ ਥਾਂ ਇੱਕ ਦੋ ਵਾਰ ਪਿਆਰ ਨਾਲ ਪੁੱਛਿਆ ਕਿ Aradhiya, ਜੇ ਤੈਨੂੰ ਪੈਸਿਆਂ ਦੀ ਲੋੜ ਹੁੰਦੀ ਐ ਤਾਂ ਮੈਨੂੰ ਦੱਸ ਦਿਆ ਕਰ। ਪਰ ਉਹਨੇ ਗੋਲ-ਮੋਲ ਜਿਹਾ ਜਵਾਬ ਦਿੰਦਿਆਂ ਕਹਿ ਦੇਣਾ ਕਿ ਪੈਟਰੋਲ ਪਵਾਉਣਾ ਸੀ ਜਾਂ ਨੋਟਸ ਫੋਟੋਸਟੇਟ ਕਰਵਾਉਣੇ ਸੀ ਤੇ ਕਾਹਲੀ ਨਾਲ ਤੁਹਾਡੇ ਪਰਸ ਵਿੱਚੋਂ ਲੈ ਗਈ ਸੀ, ਦੱਸਣਾ ਭੁੱਲ ਗਈ। ਇੱਕ ਦਿਨ ਉਹਨੂੰ ਮੰਮੀ ਦੇ ਪਰਸ ਵਿੱਚ ਪੈਸੇ ਨਾ ਮਿਲੇ ਤਾਂ Aradhya ਦਾ ਦਿਲ ਡੁੱਬਣ ਲੱਗਾ। ਹੁਣ ਮੇਰਾ ਕੀ ਬਣੇਗਾ, ਕਿੱਥੋਂ ਲਿਆਵਾਂ ਪੈਸੇ? Aradhya ਦਾ ਸਰੀਰ ਟੁੱਟ ਰਿਹਾ ਸੀ। ਉਹਦੀ ਹਾਲਤ ਖਰਾਬ ਹੋਣ ਲੱਗ ਪਈ, ਪਰ ਉਹਨੂੰ ਸਪੈਸ਼ਲ ਚੀਜ਼ ਹਰ ਹਾਲਤ ਵਿੱਚ ਚਾਹੀਦੀ ਸੀ। ਉਹਨੇ ਐਕਟਿਵਾ ਕੱਢਿਆ ਤੇ ਆਪ ਹੀ ਉਸ ਬੰਦੇ ਕੋਲ ਪਹੁੰਚ ਗਈ ਜਿੱਥੋਂ ਮੀਨਾਕਸ਼ੀ ਸਮਾਨ ਲੈਂਦੀ ਹੁੰਦੀ ਸੀ। ਬਾਈ ਜੀ, ਮੀਨਾਕਸ਼ੀ ਨੇ ਤੁਹਾਡੇ ਕੋਲ ਭੇਜਿਆ, ਮੈਨੂੰ ਸਪੈਸ਼ਲ ਚੀਜ਼ ਚਾਹੀਦੀ ਹੈ। ਕਿਹੜੀ ਸਪੈਸ਼ਲ ਚੀਜ਼? ਮੈਂ ਮੈਂ ਤੁਹਾਡੇ ਨਾਲ ਗੱਲ ਕਰਵਾ ਦਿੰਨੀ ਆ। ਉਹ ਸੋਚ ਰਹੀ ਸੀ, ਮੀਨਾਕਸ਼ੀ ਨੇ ਤਾਂ ਇਹੀ ਕੋਡਵਰਡ ਬੋਲਣ ਨੂੰ ਕਿਹਾ ਸੀ। ਫਿਰ ਮੀਨਾਕਸ਼ੀ ਨਾਲ ਗੱਲ ਹੋਣ ਤੋਂ ਬਾਅਦ ਉਸ ਬੰਦੇ ਨੇ ਕਿਹਾ, ਵਪਾਰ ਵਿੱਚ ਕੋਈ ਬਾਈ ਬੂਈ ਨਹੀਂ ਹੁੰਦਾ, ਦੱਸ ਕਿੰਨੇ ਹਜ਼ਾਰ ਦਾ ਸਮਾਨ ਚਾਹੀਦਾ? ਮੈਨੂੰ ਤਾਂ ਸਿਰਫ ਆਪਣੇ ਲਈ ਥੋੜ੍ਹਾ ਜਿਹਾ। Aradhya ਨੇ ਗੱਲ ਅਧੂਰੀ ਛੱਡ ਦਿੱਤੀ। ਤਾਂ ਵੀ ਪਤਾ ਤਾਂ ਲੱਗੇ ਕਿੰਨੇ ਪੈਸੇ ਨੇ ਤੇਰੇ ਕੋਲ, ਤਾਈਓ ਸਮਾਨ ਦੇਵਾਂਗਾ। ਮੈਂ ਕੱਲ੍ਹ ਤੁਹਾਨੂੰ ਪੈਸੇ ਦੇਵਾਂਗੀ। ਮੀਨਾਕਸ਼ੀ ਮੇਰੇ ਨਾਲ ਹੀ ਪੜ੍ਹਦੀ ਹੈ, ਭਾਵੇਂ ਉਹ ਤੋਂ ਪੁੱਛ ਲਓ। ਇੱਥੇ ਉਧਾਰ ਉਧੂਰ ਕੁਝ ਨਹੀਂ ਮਿਲਦਾ। ਉਧਾਰ ਸਮਾਨ ਵੰਡ ਵੰਡ ਕੇ ਅਸੀਂ ਆਪਣਾ ਦਿਵਾਲਾ ਥੋੜ੍ਹਾ ਕੱਢਣਾ। ਤੈਨੂੰ ਕੀ ਪਤਾ ਸਾਨੂੰ ਕਿੰਨੇ ਖਤਰੇ ਮੁੱਲ ਲੈਣੇ ਪੈਂਦੇ ਨੇ ਤੁਹਾਡੇ ਵਰਗਿਆਂ ਦਾ ਕੰਮ ਸਾਰਨ ਵਾਸਤੇ। ਜਦੋਂ ਸਮਾਨ ਦੀ ਲੋੜ ਹੋਵੇ ਪੈਸੇ ਲੈ ਕੇ ਆਵੀਂ। ਅੱਜ ਦਾ ਦਿਨ ਕੰਮ ਸਾਰ ਦਿਓ ਪਲੀਜ਼। ਮੀਨਾਕਸ਼ੀ ਤਾਂ ਕਹਿੰਦੀ ਸੀ ਮੇਰਾ ਨਾਮ ਲੈਣ ਨਾਲ ਤੈਨੂੰ ਸਮਾਨ ਉਧਾਰ ਮਿਲ ਜਾਏਗਾ। ਉਹ ਮੀਨਾਕਸ਼ੀ ਨਾਲ ਤਾਂ ਸਾਡਾ ਲੈਣ ਦੇਣ ਚੱਲਦਾ ਰਹਿੰਦਾ ਹੈ। ਜੇ ਉਹ ਉਧਾਰ ਦੀ ਜਾਮਣੀ ਭਰਦੀ ਹੈ ਤਾਂ ਫਿਰ। ਉਸ ਬੰਦੇ ਨੇ ਮੁਸਕਰਾਉਂਦਿਆਂ ਹੋਇਆਂ ਆਪਣਾ ਵਾਕ ਅਧੂਰਾ ਛੱਡ ਦਿੱਤਾ।
ਮੀਨਾਕਸ਼ੀ ਤਾਂ ਸਾਡੇ ਤੋਂ ਬਾਹਰ ਨਹੀਂ, ਤੂੰ ਵੀ ਸਾਡਾ ਧਿਆਨ ਰੱਖੀਂ, ਅਸੀਂ ਤੇਰਾ ਰੱਖਾਂਗੇ। ਕੀ ਮਤਲਬ? ਮਤਲਬ ਤੂੰ ਮੀਨਾਕਸ਼ੀ ਕੋਲੋਂ ਸਮਝ ਲਈਂ। ਕਮਰੇ ਦੇ ਅੰਦਰ ਜਾ ਕੇ ਸਮਾਨ ਲੈ ਆ। ਅਸੀਂ ਆਪਣੇ ਕੰਮ ਵਿੱਚ ਇਮਾਨਦਾਰ ਬੰਦੇ ਆਂ ਤੇ ਤੂੰ ਵੀ ਇਮਾਨਦਾਰ ਰਹੀਂ। ਸੁਨਸਾਨ ਇਲਾਕੇ ਵਿੱਚ ਅਰਾਧਿਆ ਦੀਆਂ ਚੀਕਾਂ ਕਿਸੇ ਨੂੰ ਵੀ ਸੁਣਾਈ ਨਾ ਦਿੱਤੀਆਂ। ਉਹ ਬੇਵਸ ਪਰਿੰਦੇ ਵਾਂਗ ਤੜਫਦੀ ਰਹੀ ਤੇ ਹੈਵਾਨੀਅਤ ਉਹਦੇ ਖੰਭ ਨੋਚਦੀ ਰਹੀ। ਕਮਰੇ ਤੋਂ ਬਾਹਰ ਨਿਕਲਦਿਆਂ ਹੀ ਅਰਾਧਿਆ ਨੇ ਆਪਣੇ ਕੱਪੜੇ ਠੀਕ ਕੀਤੇ ਤੇ ਦੁਪੱਟੇ ਨਾਲ ਘੁੱਟ ਕੇ ਬੁੱਕਲ ਮਾਰ ਕੇ ਅੱਖਾਂ ਤੇ ਐਨਕ ਲਗਾ ਲਈ। ਉਸ ਦਿਨ ਤੋਂ ਹੀ ਅਰਾਧਿਆ ਨੇ ਸ਼ੀਸ਼ਾ ਨਾ ਦੇਖਣ ਦੀ ਕਸਮ ਖਾ ਲਈ, ਕਿਉਂਕਿ ਹੁਣ ਉਹ ਆਪਣੇ ਨਾਲ ਨਜ਼ਰਾਂ ਮਿਲਾਉਣ ਦੇ ਕਾਬਲ ਨਹੀਂ ਸੀ ਰਹੀ। ਵੱਡੀ ਕੀਮਤ ਦੇ ਕੇ ਉਹਨੂੰ ਬਸ ਦੋ ਦਿਨ ਦਾ ਹੀ ਸਮਾਨ ਮਿਲਿਆ ਸੀ, ਜਿਹੜਾ ਉਹਨੇ ਐਕਟਿਵਾ ਵਿੱਚ ਰੱਖਿਆ ਤੇ ਘਰ ਵੱਲ ਨੂੰ ਤੁਰ ਪਈ। ਹੁਣ ਅਰਾਧਿਆ ਨੂੰ ਪੈਸਿਆਂ ਦੀ ਵੀ ਲੋੜ ਨਹੀਂ ਸੀ ਹੁੰਦੀ। ਸਮਾਂ ਭਾਵੇਂ ਜਿਹੜਾ ਵੀ ਹੋਵੇ, ਜਦੋਂ ਵੀ ਅਰਾਧਿਆ ਦਾ ਸਰੀਰ ਟੁੱਟਣਾ, ਉਹਨੇ ਐਕਟਿਵਾ ਕੱਢਣਾ ਤੇ ਟਿਕਾਣੇ ਤੇ ਪਹੁੰਚ ਜਾਣਾ। ਕਦੇ ਮਾਪਿਆਂ ਨੇ ਪੁੱਛਣਾ ਕਿ ਇੰਨੇ ਹਨੇਰੇ ਵਿੱਚ ਕਿੱਥੇ ਜਾ ਰਹੀ ਐਂ, ਤਾਂ ਉਹਨੇ ਬਹਾਨੇ ਬਣਾ ਦੇਣੇ। ਕਦੇ ਕਹਿਣਾ ਕਿਸੇ ਸਹੇਲੀ ਕੋਲੋਂ ਨੋਟਸ ਲੈਣੇ ਨੇ ਤੇ ਕਦੇ ਕਿਸੇ ਕੋਲੋਂ। ਇਸੇ ਤਰ੍ਹਾਂ ਕਾਲਜ ਦੀ ਪੜ੍ਹਾਈ ਵੀ ਖਤਮ ਹੋਣ ਵਾਲੀ ਸੀ। ਅਰਾਧਿਆ ਦੇ ਮਾਪੇ ਨੌਕਰੀ ਪੇਸ਼ਾ ਹੋਣ ਕਰਕੇ ਸਵੇਰ ਦੇ ਨਿਕਲੇ ਸ਼ਾਮ ਨੂੰ ਥੱਕੇ ਟੁੱਟੇ ਘਰ ਪਹੁੰਚਦੇ ਤੇ ਮਾਂ ਰਸੋਈ ਦਾ ਕੰਮ ਨਿਬੜਦਿਆਂ ਹੀ ਸੌਣ ਦੀ ਤਿਆਰੀ ਕਰਦੀ, ਕਿਉਂਕਿ ਸਵੇਰੇ ਫੇਰ ਜਲਦੀ ਉੱਠਣਾ ਹੁੰਦਾ ਸੀ। ਪੈਸੇ ਦੀ ਦੌੜ ਵਿੱਚ ਬੇਟੀ ਵੱਲ ਕਦੇ ਧਿਆਨ ਹੀ ਨਹੀਂ ਸੀ ਜਾਂਦਾ ਕਿ ਜਵਾਨ ਹੋ ਰਹੀ ਅਰਾਧਿਆ ਨੂੰ ਸਿਰ ਰੱਖਣ ਲਈ ਮਾਂ ਦਾ ਮੋਢਾ ਤੇ ਸੁਰੱਖਿਆ ਲਈ ਪਿਤਾ ਦਾ ਕਵਚ ਵੀ ਚਾਹੀਦਾ ਹੈ। ਮਾਪੇ ਉੱਚ ਵਿੱਦਿਆ ਦਵਾ ਕੇ ਅਫਸਰ ਬਣਾਉਣਾ ਤਾਂ ਚਾਹੁੰਦੇ ਸੀ, ਪਰ ਕਿਤੇ ਨਾ ਕਿਤੇ ਚੰਗੇ ਇਨਸਾਨ ਬਣਾਉਣਾ ਭੁੱਲ ਗਏ ਸੀ।
ਪੂਰੀ ਕਿਤਾਬ ਸੁਣਨ ਵਾਸਤੇ Suhavi audiobooks app Play Store ਜਾਂ ਐਪ ਸਟੋਰ ਤੋਂ ਡਾਊਨਲੋਡ ਕਰ ਸਕਦੇ ਹੋ।